ਬਾਈ ਜੀ, ਤੁਹਾਡੇ ਏਰੀਏ 'ਚ ਹੜ੍ਹ ਆਉਣ ਕਾਰਨ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ, ਜੋ ਸਾਡੇ ਹਾਲਾਤਾਂ ਦਾ ਜਾਇਜ਼ਾ ਲੈਣ ਤੁਸੀਂ ਆਏ ਹੋ। ਹੜ੍ਹਾਂ ਦੇ ਨੁਕਸਾਨ ਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਬਾਰਡਰ ਪੱਟੀ ਦੇ ਜਿੰਨੇ ਸਤਲੁਜ ਦੇ ਕੰਢੇ ਤੇ ਵਸਦੇ ਲੋਕ ਨੇ ਜਾਂ ਘਰ, ਪਿੰਡ, ਕਸਬੇ, ਸਾਰਿਆਂ ਦਾ ਨੁਕਸਾਨ ਬਹੁਤ ਹੋ ਗਿਆ ਹੈ। ਵੇਖਿਆ ਜਾਵੇ ਫਸਲਾਂ ਤਾਂ ਬਿਲਕੁਲ ਖਤਮ ਹੀ ਹੋ ਗਈਆਂ ਨੇ ਤੇ ਘਰਾਂ ਦੇ ਵਿੱਚ ਵੀ ਪਾਣੀ ਪੈ ਗਿਆ। ਹੁਣ ਜਦੋਂ ਪਾਣੀ ਆਇਆ ਸੀਗਾ, ਉਸ ਟਾਈਮ ਨੁਕਸਾਨ ਅਜੇ ਘੱਟ ਦਿਖਾਈ ਦੇ ਰਿਹਾ ਸੀ, ਪਰ ਜਦੋਂ ਜਿਵੇਂ ਜਿਵੇਂ ਹੜ੍ਹ ਦਾ ਪਾਣੀ ਹਟ ਗਿਆ, ਹੁਣ ਘਰਾਂ ਦੇ ਵਿੱਚ ਕਰੈਕਿੰਗ, ਛੱਤਾਂ ਡਿੱਗ ਰਹੀਆਂ ਨੇ ਲੋਕਾਂ ਦੀਆਂ। ਤੇ ਹੁਣ ਲੋਕਾਂ ਦੇ ਜੋ ਖੇਤਾਂ ਵਿੱਚ ਬਿਜਲੀ ਸਪਲਾਈ ਸੀ, ਉਹ ਜਿਹੜੇ ਉਹ ਪੋਲ ਡਿੱਗ ਗਏ। ਨੁਕਸਾਨ ਬਹੁਤ ਸਾਰਾ ਹੋ ਗਿਆ ਜੀ।
ਹੜ੍ਹ ਆਉਣ ਕਾਰਨ ਬੱਚਿਆਂ ਦੀ ਪੜ੍ਹਾਈ ਤੇ ਕਿੰਨਾ ਕੁ ਜਿਹੜਾ ਅਸਰ ਪਿਆ ਹੈ?
ਵੀਰ ਜੀ, ਵੇਖੋ ਜੀ, ਪੜ੍ਹਾਈ ਤੇ ਤਾਂ ਅਸਰ ਬਹੁਤ ਪਿਆ ਹੈ। ਤਕਰੀਬਨ ਤਕਰੀਬਨ ਇੱਕ ਮਹੀਨਾ ਹੋ ਗਿਆ ਪਾਣੀ ਆਏ ਨੂੰ। ਜਿੰਨੇ ਵੀ ਸਰਕਾਰੀ ਅਦਾਰੇ ਸੀ ਉਹ ਬੰਦ ਸੀ, ਸਕੂਲ, ਕਾਲਜ ਸਾਰੇ ਬੰਦ ਹੋ ਚੁੱਕੇ ਸੀ, ਜਿਹਦੇ ਕਾਰਨ ਬੱਚਿਆਂ ਦਾ ਜੋ ਸਿਲੇਬਸ ਕੰਟੀਨਿਊ ਚੱਲ ਰਿਹਾ ਸੀ ਉਹ ਅਧਵੱਟਾ ਹੀ ਰਹਿ ਗਿਆ ਹੈ, ਕਿਉਂਕਿ ਕੋਈ ਕਿਸੇ ਨੂੰ ਕੈਂਪ ਕਿੱਧਰ ਵੀ ਸ਼ਿਫਟ ਕਰ ਦਿੱਤਾ, ਕਿਸੇ ਨੂੰ ਕਿੱਧਰ ਸ਼ਿਫਟ, ਰਾਹਤ ਕੈਂਪਾਂ ਸ਼ਿਫਟ ਕਰ ਦਿੱਤਾ ਸੀ। ਉਹਨਾਂ ਦਾ ਇੱਕ ਮੇਲ ਜੋਲ ਨਹੀਂ ਹੋ ਸਕਿਆ, ਨਾ ਤਾਂ ਟੀਚਰ ਆ ਸਕੇ, ਨਾ ਬੱਚੇ ਉੱਥੇ ਇਕੱਠੇ ਹੋ ਸਕੇ ਤਾਂ ਕਿ ਉਹ ਸਿਲੇਬਸ ਨੂੰ ਕੰਟੀਨਿਊ ਕਰਦੇ। ਇਸ ਕਾਰਨ ਪੜ੍ਹਾਈ ਦਾ ਬਹੁਤ ਨੁਕਸਾਨ ਹੋਇਆ ਹੈ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਜੋ ਬਾਰਡਰ ਪੱਟੀ ਤੇ ਸਤਲੁਜ ਦੇ ਕੰਢੇ ਤੇ ਵਸਦੇ ਲੋਕ ਨੇ, ਉਹਨਾਂ ਦੇ ਬੱਚੇ ਜੋ ਆਉਣ ਵਾਲੀਆਂ ਆਗਾਮੀ ਪ੍ਰੀਖਿਆਵਾਂ, ਜੋ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, ਉਹਨਾਂ ਦੀਆਂ ਤਿਆਰੀਆਂ ਕਰ ਰਹੇ ਸੀ, ਉਹ ਤਿਆਰੀਆਂ ਵੀ ਅਧਵੱਟੇ ਹੀ ਰਹਿ ਗਈਆਂ। ਉਸ ਦਾ ਬਹੁਤ ਨੁਕਸਾਨ ਹੋ ਗਿਆ। ਜੋ ਸਰਕਾਰੀ ਅਦਾਰੇ ਇਹ ਅਸਾਮੀਆਂ ਕੱਢਦੇ ਨੇ ਜਾਂ ਉਹਨਾਂ ਦੀ ਤਰੀਕਾਂ ਨਿਰਧਾਰਤ ਕਰਦੇ ਨੇ, ਉਹ ਪਹਿਲਾਂ ਹੀ ਨਿਰਧਾਰਤ ਕੀਤੀਆਂ ਜਾਂਦੀਆਂ ਨੇ, ਪਰ ਜਿਹੜਾ ਆ ਇੱਕ ਮਹੀਨੇ ਦਾ ਵਿੱਚੋਂ ਗੈਪ ਪੈ ਗਿਆ ਬੱਚਿਆਂ ਦਾ, ਅਜੇ ਮਹੀਨਾ ਕੀ, ਅਜੇ 15-20 ਦਿਨ ਤੱਕ ਤਕਰੀਬਨ ਹੋਰ ਲੱਗ ਜਾਣਗੇ ਉਸ ਪੜ੍ਹਾਈ ਨੂੰ ਸ਼ੁਰੂ ਕਰਦਿਆਂ ਕਰਦਿਆਂ, ਪਰ ਪਿੱਛੇ ਵਾਲਾ ਸਿਲੇਬਸ ਪਿੱਛੇ ਰਹਿ ਗਿਆ। ਮੇਰੀ ਤਾਂ ਇਹੀ ਸਰਕਾਰ ਅੱਗੇ ਮੰਗ ਹੈ ਜਾਂ ਸਰਕਾਰੀ ਅਦਾਰੇ ਜੋ ਵੀ ਨੇ ਉਹਨਾਂ ਅੱਗੇ ਇੱਕ ਮੰਗ ਹੈ ਵੀ ਜਿਹੜੇ ਬੰਦੇ ਜਾਂ ਬੱਚੇ ਇਸ ਸਤਲੁਜ ਦੇ ਕੰਢੇ ਤੇ ਰਹਿੰਦੇ ਨੇ, ਬਾਰਡਰ ਪੱਟੀ ਦੇ ਲੋਕ ਨੇ, ਹੜ੍ਹ ਪੀੜਤ ਲੋਕ ਨੇ, ਪਹਿਲਾਂ ਹੀ ਮੁਸੀਬਤਾਂ ਦੇ ਮਾਰੇ ਹੋਏ ਨੇ, ਹਰ ਸਮੇਂ ਇਹਨਾਂ ਤੇ ਕੋਈ ਨਾ ਕੋਈ ਕੁਫਰ ਆਉਂਦਾ ਹੀ ਆਉਂਦਾ ਹੈ। ਜੇਕਰ ਕਦੇ ਹੜ੍ਹ ਆ ਗਏ, ਜੇ ਹੜ੍ਹ ਨਾ ਆਈ ਤਾਂ ਡਿਫੈਂਸ ਦਾ ਏਰੀਆ ਹੋਣ ਕਰਕੇ ਸਾਡੇ ਬੱਚਿਆਂ ਨੂੰ ਇੱਥੋਂ ਉੱਠ ਕੇ ਜਾਣਾ ਪੈਂਦਾ ਹੈ, ਪਿੱਛੇ ਰਾਹਤ ਕੈਂਪਾਂ 'ਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਤੇ ਮੇਰੀ ਇਹ ਹੀ ਅਰਜ਼ ਹੈ ਸਰਕਾਰੀ ਅਦਾਰਿਆਂ ਦੇ ਅੱਗੇ, ਕਿਉਂਕਿ ਤੁਹਾਡੀਆਂ ਤਰੀਕਾਂ ਤਾਂ ਨਿਰਧਾਰਿਤ ਹੀ ਨੇ, ਪਰ ਜਿੱਥੋਂ ਤੱਕ ਹੋ ਸਕਦਾ ਹੈ ਸਾਡੇ ਬਾਰਡਰ ਏਰੀਏ ਨੂੰ ਜਾਂ ਹੜ੍ਹ ਪੀੜਤ ਏਰੀਏ ਨੂੰ ਇੱਕ ਥੋੜ੍ਹੀ ਜਿਹੀ ਹੈਲਪ ਮਿਲ ਜੇਗੀ, ਜੇਕਰ ਤੁਸੀਂ ਇੱਕ ਰਾਖਵਾਂ ਸਥਾਨ ਦੇ ਦਿਓ, ਕੁਛ ਇੱਕ ਰਾਖਵਾਂ ਕੋਟਾ ਬਣਾ ਦਿਓ, ਤਾਂ ਹੋ ਸਕਦਾ ਹੈ ਇਹ ਇੱਕ ਹੈਲਪ ਤੁਹਾਡੀ ਸਾਡੇ ਬੱਚਿਆਂ ਦੇ ਕੰਮ ਆ ਸਕੇ।